ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਸੇਵਾ ਵਿਖੇ ਬੱਤੀਵਾਂ ਕੈਨੇਡਾ ਕਬੱਡੀ ਕੱਪ ਕਰਵਾਉਣ ਵਾਲੇ ਪ੍ਰਬੰਧਕ, ਬੇਨਤੀ ਇਹ ਹੈ ਕਿ ਮੈਂ ਤੇ ਮੇਰੇ ਵਰਗੇ ਹੋਰ ਕਈ ਸਰੋਤੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਹਨ, ਉਹ ਚਾਹੁੰਦੇ ਹਨ ਕਿ ਬੱਤੀਵਾਂ ਕੈਨੇਡਾ ਕਬੱਡੀ ਕੱਪ ਲਾਈਵ ਚਲਾਇਆ ਜਾਵੇ। ਜੇਕਰ ਕੋਈ ਪੈਸੇ ਦੀ ਤੰਗੀ ਜਾਂ ਦਰਸ਼ਕਾਂ ਕਰਕੇ ਇਹ ਕੰਮ ਕੀਤਾ ਗਿਆ ਹੈ, ਤਾਂ ਅਸੀਂ YouTube ਦੇ ਲਿੰਕ ਦੇ ਉੱਤੇ ਪੈ ਪੇ ਕਰਕੇ ਕਬੱਡੀ ਦਾ ਮੈਚ ਦੇਖਣ ਨੂੰ, ਕਨੇ ਕੈਨੇਡਾ ਕੱਪ ਦੇਖਣ ਨੂੰ ਤਿਆਰ ਹਾਂ। ਸੋ ਕਿਰਪਾ ਕਰਕੇ ਕੋਈ ਇਹੋ ਜਿਹਾ ਲਿੰਕ ਪ੍ਰੋਵਾਈਡ ਕੀਤਾ ਜਾਵੇ ਜਿਹਨੂੰ ਅਸੀਂ ਪੇ ਕਰਕੇ ਮੈਚ ਦੇਖ ਸਕੀਏ। ਦੂਜਾ, ਜੇਕਰ ਤੁਹਾਨੂੰ ਲੱਗਦਾ ਹੈ ਕਿ ਕੈਨੇਡਾ ਵਾਲੇ ਮੈਚ ਦੇਖਣ ਨਹੀਂ ਆਉਂਦੇ, ਤੁਸੀਂ ਉਹ ਵਾਲਾ ਲਾਈਵ ਕੈਨੇਡਾ ਵਿੱਚ ਬੈਨ ਕਰ ਸਕਦੇ ਹਾਂ। ਬਾਕੀ ਅਸੀਂ ਸਭ ਨੂੰ ਪਤਾ ਹੈ ਕਿ ਟਿਕਟਾਂ ਆਲਰੇਡੀ ਵਿਕ ਚੁੱਕੀਆਂ ਹਨ, ਸੋ ਹੁਣ ਲਾਈਵ ਜ਼ਰੂਰ ਚਲਾ ਦਿੱਤਾ ਜਾਵੇ। ਜੇਕਰ ਤੁਸੀਂ ਲਾਈਵ ਚਲਾਉਂਦੇ ਆ, ਅਸੀਂ ਤੁਹਾਡੇ ਅਤੀ ਧੰਨਵਾਦੀ ਹੋਵਾਂਗੇ। ਸੋ ਮੇਰੀ ਬੇਨਤੀ ਹੈ ਕਿ ਇਸ ਚਿੱਠੀ ਪੱਤਰ ਨੂੰ ਸਵੀਕਾਰ ਕੀਤਾ ਜਾਵੇ। ਤੁਹਾਡੀ ਧੰਨਵਾਦੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।